ਹੋਰ ਬਾਈ, ਬਾਹਰੋਂ ਆਇਆ, ਕਿੱਦਾਂ ਚੱਲਦਾ ਉੱਥੇ ਕੰਮ ਕਾਰ?
ਬਾਹਰ ਬਾਈ ਵਧੀਆ ਚੱਲੀ ਜਾਂਦਾ, ਸ਼ਿਫਟਾਂ ਤੇ ਸ਼ਿਫਟਾਂ ਲੱਗੀ ਜਾਂਦੀਆਂ ਆ, ਪੈਸੇ ਆਈ ਜਾਂਦੇ ਆ, ਉਡਾਈ ਜਾਂਦੇ ਆ, ਬਸ ਇਦਾਂ ਹੀ ਆ, ਲਾਈਫ ਲੰਘੀ ਜਾਂਦੀ ਆ।
ਚਲੋ ਵਧੀਆ ਭਰਾ।
ਵਧੀਆ ਵਧੀਆ।
ਚਲ ਆ ਵਿਹਲੇ ਖਲੋਤੇ ਆ, ਜਾ ਕੇ ਚਾਹ ਪੀ ਕੇ ਆਉਂਦੇ ਆ।
ਚਾਹ? ਚੱਲ ਠੀਕ ਆ ਬਾਈ।
ਵੀਰੇ, ਆ ਬਾਈ ਘਰ ਅੱਜ ਮਰਗ ਹੋਈ ਐ ਤੇ ਆਪਾਂ ਅਫਸੋਸ ਕਰ ਦਈਏ। ਬਾਈ ਜੀ, ਬੜਾ ਮਾੜਾ ਹੋਇਆ। ਭਾਜੀ, ਚਲੋ ਜੋ ਹੋਣਾ ਸੀ ਰੱਬ ਦਾ ਭਾਣਾ ਹੀ ਆ। ਤੁਸੀਂ ਹੁਣ ਏਦਾਂ ਕਰਿਓ, ਚਾਹ ਪੀ ਕੇ ਜਾਇਓ ਜੇ।
ਫੇਰ ਚਾਹ?
ਯਾਰ, ਹੁਣ ਉਹਨਾਂ ਨੇ ਕਿਹਾ ਆ, ਚੰਗੇ ਨਹੀਂ ਨਾ ਲੱਗੀਦਾ, ਪੀ ਲੈਨੇ ਇੱਕ ਇੱਕ ਕੱਪ। ਚਲੀਏ? ਚਲ ਆ ਬਾਈ, ਇਹਨਾਂ ਦੇ ਘਰੇ ਵੀ ਹੋ ਆਈਏ, ਇਹਨਾਂ ਦੇ ਘਰੇ ਮੁੰਡਾ ਆਇਆ ਈ।
ਅੱਛਾ।
ਹਾਂ।
ਉਹ ਚੱਲ ਜਾਂਦੇ।
ਓ ਆਇਓ ਆਇਓ ਭਾਈ, ਕਿਵੇਂ ਹੋ? ਵਧੀਆ ਜੀ ਚਾਚਾ ਜੀ, ਤੁਸੀਂ ਦੱਸੋ, ਵਧਾਈ ਹੋਵੇ ਨਾਲੇ। ਓ ਤੁਹਾਨੂੰ ਜ਼ਿਆਦਾ ਵਧਾਈਆਂ ਜੀ। ਓ ਚਲੋ ਠੀਕ ਹੈ ਚਾਚਾ ਜੀ, ਆਪਾਂ ਤੇ ਲੰਘਣ ਨੇ, ਆਪਾਂ ਕਿ ਵਧਾਈ ਦੇਈ ਜਾਈਏ। ਚਲੀਏ ਹੁਣ? ਓ ਨਹੀਂ ਨਹੀਂ ਭਾਈ, ਹੁਣ ਆਏ ਜੇ ਤੇ ਚਾਹ ਪੀ ਕੇ ਜਾਇਓ ਜੇ, ਏਦਾਂ ਨਹੀਂ ਜਾਣਾ। ਆਇਓ ਆਇਓ, ਲੰਘ ਆਓ ਅੰਦਰ, ਲੰਘ ਆਓ। ਆਇਆ ਆਇਆ ਭਾਈ, ਖੁਸ਼ੀ ਦਾ ਮੌਕਾ, ਇੱਕ ਇੱਕ ਕੱਪ ਪੀ ਲੈਨੇ ਆ। ਬਾਈ ਯਾਰ, ਅੱਜ ਥੱਕ ਨਹੀਂ ਗਏ? ਚੱਲ ਆ ਚਾਹ ਪੀਨੇ ਆ, ਥਕਾਵਟ ਦੂਰ ਹੋ ਜੂਗੀ।
ਉਹ ਭਰਾ, ਇੰਨੀ ਚਾਹ ਨਹੀਂ ਪੀਣੀ ਚਾਹੀਦੀ। ਤੈਨੂੰ ਪਤਾ ਨਹੀਂ ਚਾਹ ਪੀਣ ਦੇ ਕਿੰਨੇ ਨੁਕਸਾਨ ਆ। ਇਹਦੇ ਨਾਲ ਢਿੱਡ 'ਚ ਅਲਸਰ ਹੋ ਸਕਦੇ ਆ, ਪੱਥਰੀ ਹੋ ਸਕਦੀ ਆ, ਡੀਹਾਈਡਰੇਸ਼ਨ ਹੋ ਸਕਦੀ ਆ। ਇੰਨੀ ਚਾਹ ਨਹੀਂ ਪੀਣੀ ਚਾਹੀਦੀ।
ਅੱਛਾ, ਚੱਲ ਇੱਕ ਕੱਪ ਪੀ ਲੈਨੇ ਆ, ਗਾਹਾਂ ਤੋਂ ਨਹੀਂ ਪੀਂਦੇ।
ਉਹ ਨਹੀਂ।
ਬਾਈ, ਉਹ ਘਰੇ ਗੈਸਟ ਆਇਆ, ਚੱਲ ਆ ਨਾਲੇ ਤੈਨੂੰ ਘਰ ਵਿਖਾਵਾਂ, ਨਾਲੇ ਗੈਸਟਾਂ ਨੂੰ ਮਿਲ ਆਈਏ।
ਚੱਲ ਠੀਕ ਹੈ ਭਰਾ।
ਹਾਂਜੀ ਭਾਜੀ, ਕੀ ਪੀਓਗੇ? ਭਾਜੀ, ਪਾਣੀ ਮੰਗਾ ਲਓ ਬਸ, ਬਹੁਤ ਹੈ। ਉਹ ਨਹੀਂ ਨਹੀਂ, ਹੁਣ ਇੰਨੀ ਦੂਰੋਂ ਆਏ ਜੇ, ਕੱਲਾ ਪਾਣੀ ਥੋੜਾ ਪੀਓਗੇ। ਮੈਂ ਇੱਕ ਕੰਮ ਕਰਦਾ, ਚਾਹ ਬਣਵਾਨਾ। ਉਹ ਮੈਂ ਕਿਹਾ ਚਾਹ ਬਣਾ ਦੋ। ਉਹ ਇਸੇ ਬਹਾਨੇ ਆਪਾਂ ਹੀ ਪੀ ਲਾਂਗੇ।
ਬ੍ਰੋ, ਮੈਂ ਨਹੀਂ ਪੀਣੀ।
ਓਏ, ਉਹ ਆਏ ਆ ਇੰਨੀ ਦੂਰੋਂ, ਤੇ ਨਾਲ ਪੀ ਲੈਨੇ ਆ।
ਨਹੀਂ ਨਹੀਂ ਬ੍ਰੋ, ਮੈਂ ਨਹੀਂ ਪੀਣੀ, ਅੱਗੇ ਬੜੀ ਪੀ ਲਈ। ਕੀ ਹੋਇਆ ਬਾਈ?
ਯਾਰ, ਸਿਰ ਪੀੜ ਹੁੰਦੀ ਆ।
ਅੱਛਾ।
ਮੇਰਾ ਇਰਾਦਾ ਚਾਹ ਪੀ ਲਾਂ, ਉਹਦੇ ਨਾਲ ਸੈੱਟ ਹੋ ਜਾਣਾ ਕੰਮ।
ਮੈਂ ਨਾ ਦਵਾਈ ਖਾ ਲਾਂ।
ਉਹ ਨਹੀਂ ਨਹੀਂ, ਚਾਹ ਨਾਲ ਸੈੱਟ ਹੋ ਜਾਣਾ, ਮਾਰਦਾ ਆਵਾਜ਼ ਮੈਂ।
ਮੇਰੀ ਨਾ ਕਹੀਂ ਪਰ।
ਯਾਰ, ਨੀਂਦ ਨਹੀਂ ਨਾ ਆਉਂਦੀ ਹਨਾ?
ਆਹੋ ਯਾਰ।
ਏਦਾਂ ਕਰਦੇ ਆ, ਆਪਾਂ ਇੱਕ ਕੱਪ ਚਾਹ ਪੀ ਹੀ ਲੈਨੇ ਆ, ਕੀ ਪਤਾ ਫੇਰ ਨੀਂਦ ਆ ਜੇ।
ਚੁੱਪ ਕਰ। ਚਾਹ, ਚਾਹ, ਚਾਹ। ਚਾਹ ਤੋਂ ਬਗੈਰ ਕੋਈ ਕੰਮ ਹੀ ਨਹੀਂ ਹੈਗਾ ਇਹਨਾਂ ਨੂੰ।